ਸਰ, ਪੰਜਾਬ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕਾਫੀ ਦਿਨਾਂ ਤੋਂ ਲਗਾਤਾਰ ਇੱਕ ਤਾਂ ਗੋਲਾ ਗੋਲੀਆਂ ਦੀ ਵਾਰਦਾਤ ਹੋ ਰਹੀ ਆ, ਇੱਕ ਸ਼ਿਵ ਸੈਨਾ।
ਪੰਜਾਬ ਪੂਰੀ ਤਰ੍ਹਾਂ ਜੰਗਲ ਰਾਜ ਦੇ ਅੰਦਰ ਫਸ ਚੁੱਕਾ, ਪੂਰਾ ਪੰਜਾਬ ਤਰਸਤ ਹੈ ਔਰ ਭਗਵੰਤ ਮਾਨ ਸਾਹਿਬ ਪੋਲੀਟੀਕਲ ਟੂਰਿਜ਼ਮ 'ਚ ਮਸਤ ਹੈ। ਰੋਜ਼ ਕੋਈ ਨਾ ਕੋਈ ਗੋਲੀਬਾਰੀ ਦੀ ਘਟਨਾ, ਹੱਤਿਆ ਦੀ ਘਟਨਾ, ਈਵਨ ਦੁੱਧ ਪਿਲਾਉਂਦੀ ਮਾਂ ਦੀ ਹੱਤਿਆ। ਆਉਂ ਲੱਗ ਰਿਹਾ ਜਿਸ ਤਰ੍ਹਾਂ ਪੰਜਾਬ ਤਰਾਸਦੀ 'ਚ ਪਹੁੰਚ ਚੁੱਕਾ। ਨਸ਼ਾ ਤਸਕਰੀ ਜਿਹੜੀ ਚੌਵੀਆਂ ਘੰਟਿਆਂ 'ਚ ਖਤਮ ਹੋਣੀ ਸੀ, ਹਜੇ ਤੱਕ ਨਸ਼ਾ ਪੰਜਾਬ ਨੂੰ ਇੱਕ ਅਭਿਸ਼ਾਪ ਦੇ ਰੂਪ 'ਚ, ਇੱਕ ਸ਼ਰਾਪ ਦੇ ਰੂਪ 'ਚ ਕੱਟ ਰਿਹਾ। ਕਹਿੰਦੇ ਕੱਚੇ ਕਰਮਚਾਰੀਆਂ ਨੂੰ ਪੱਕਾ ਕਰਾਂਗੇ, ਉਹ ਵੀ ਨਹੀਂ ਕੀਤਾ। ਪਰ ਗੈਂਗਸਟਰ ਰਾਜ, ਮਾਫੀਆ ਰਾਜ ਅੱਜ ਪੰਜਾਬ 'ਚ ਦੰਦਨਾ ਰਿਹਾ। ਪੂਰਾ ਪੰਜਾਬ ਦੀਆਂ ਜਿਹੜੀਆਂ ਖਬਰਾਂ ਨੇ, ਉਹ ਜਾਂ ਧਮਕੀ ਨਾਲ ਜਾਂ ਰੰਗਦਾਰੀ ਦੇ ਕਾਰਨ ਭਰੀਆਂ ਪਈਆਂ ਨੇ। ਟਾਰਗੇਟ ਕਿਲਿੰਗਸ ਹੋ ਰਹੀਆਂ, ਲੋਕਾਂ ਨੂੰ ਫੋਨ ਆ ਰਹੇ, ਚਿੱਠੀਆਂ ਆ ਰਹੀਆਂ ਮਾਰਨ ਦੀਆਂ। ਅਲੱਗ-ਅਲੱਗ ਤਰੀਕੇ ਦੇ ਨਾਲ ਪੰਜਾਬ ਨੂੰ ਡਰਾਇਆ ਜਾ ਰਿਹਾ, ਭੈ ਦਾ ਵਾਤਾਵਰਣ ਕ੍ਰੀਏਟ ਕੀਤਾ ਗਿਆ, ਜਿਹਦੇ ਕਾਰਨ ਪੰਜਾਬ ਦੀ ਇੰਡਸਟਰੀ, ਕਾਮਰਸ, ਫਾਰਮਿੰਗ, ਸਰਵਿਸ, ਚਾਰੇ ਸੈਕਟਰ ਇਸ ਵੇਲੇ ਖਤਰੇ 'ਚ ਨੇ। ਪੰਜਾਬ ਦੇ ਅੰਦਰ ਉਦਯੋਗ ਵਪਾਰ ਨਿਕਲ ਰਿਹਾ ਔਰ ਜਿਹੜਾ ਪੈਸਾ ਪੰਜਾਬ ਦੇ ਅੰਦਰ ਕਿਤੇ ਥੋੜਾ ਬਹੁਤ ਸਮਾਰਟ ਸਿਟੀ ਦੇ ਨਾਂ ਤੇ ਖਰਚ ਹੋਇਆ ਸੀ, ਉਹ ਵੀ ਖੁਰਦ-ਪੁਰਦ ਕੀਤਾ ਗਿਆ। ਇਸ ਪੰਜਾਬ ਦੀ ਅੱਜ ਦੀ ਵਰਤਮਾਨ ਸਥਿਤੀ ਆਉਂ ਲੱਗ ਰਿਹਾ ਕਿ ਇਹ ਜੰਗਲ ਰਾਜ ਪੰਜਾਬ 'ਚ ਚੱਲ ਰਿਹਾ, ਜਨਤਾ ਤਰਸਤ ਹੈ ਔਰ ਭਗਵੰਤ ਮਾਨ ਸਾਹਿਬ ਪੋਲੀਟੀਕਲ ਟੂਰਿਜ਼ਮ 'ਚ ਮਸਤ ਹੈ।
ਪਰ ਮਾਲਵਿੰਦਰ ਕੰਗ ਜੀ ਜਿਹੜੇ ਸਾਂਸਦ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਆਮ ਆਦਮੀ ਦੂਸਰਾ ਅਕਾਲੀ ਅਤੇ BJP ਔਰ ਕਾਂਗਰਸ ਤਿੰਨਾਂ ਤੇ ਇਲਜ਼ਾਮ ਲਾਏ ਕਿ ਗੈਂਗਸਟਰ ਨੂੰ ਤਾਂ ਉਹ ਸਿਕਿਉਰਟੀਆਂ ਦਿੰਦੇ ਰਹੇ ਆ ਤੇ ਹੁਣ ਇਹ ਮੀਨਸ ਕਿ ਰਾਜਨੀਤੀ ਕਿਉਂ ਕਰ ਰਹੇ?
ਮੈਨੂੰ ਦੱਸੋ ਕਿੰਨੇ ਬੇਲ ਕੀਤੀ ਗੈਂਗਸਟਰ ਦੀ ਜਲੰਧਰ 'ਚ? ਕੌਣ ਇੰਟਰਵਿਊਆਂ ਕਰਾ ਰਿਹਾ ਜੇਲ੍ਹ ਦੇ ਅੰਦਰ? ਸਰਕਾਰ 'ਚ ਤੁਸੀਂ ਹੋ। ਆਪਣੀ ਨਲਾਇਕੀ ਨਾ ਸਮਝੀ ਦੂਜਿਆਂ ਤਾਂ ਨਾ ਥੋਪੋ। ਨਾਚ ਨਾ ਜਾਣੇ ਆਂਗਣ ਟੇਢਾ। ਅਗਰ ਤੁਹਾਨੂੰ ਪ੍ਰਸ਼ਾਸਨ ਨਹੀਂ ਕਰਨਾ ਆਂਦਾ ਤੇ ਦੂਜਿਆਂ ਤੇ ਝੂਠੇ ਆਰੋਪ ਨਾ ਲਗਾਓ।
ਤੇ ਕੀ ਲੱਗਦਾ ਆਮ ਆਦਮੀ ਪਾਰਟੀ ਬਿਲਕੁਲ?
ਆਮ ਆਦਮੀ ਪਾਰਟੀ ਦਾ ਪਕੜ ਹੀ ਨਹੀਂ ਹੈ। ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਅਕਾਲੀ ਅਰੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਡੀਐਸਪੀ ਦੇ ਦਫ਼ਤਰਾਂ ਨੂੰ ਘੇਰ ਰੱਖਿਆ। ਬਦਲਾ ਔਰ ਬਦਲਾਖੋਰੀ ਦੇ ਬਦਲੀਖੋਰੀ ਦੇ ਨਾਲ ਕੰਮ ਹੋ ਰਿਹਾ। ਪੂਰਾ ਪੰਜਾਬ ਤਰਸਤ ਹੈ, ਭਗਵੰਤ ਮਾਨ ਸਾਹਿਬ ਟੂਰਿਜ਼ਮ ਚ ਮਸਤ ਹੈ।
ਸਰ, ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਪੋਲ ਖੁੱਲੀ ਸੀ ਪਿਛਲੇ ਹਫਤੇ, ਜਿਸ ਤਰ੍ਹਾਂ ਬਾਰਿਸ਼ ਹੋਈ, ਪੂਰੀ ਦਿੱਲੀ ਪਾਣੀ ਦੇ ਵਿੱਚ ਡੁੱਬ ਗਈ ਸੀ, ਹੁਣ ਪੰਜਾਬ ਦੇ ਵਿੱਚ ਵੀ ਕੁਝ ਖੇਤਰਾਂ ਦੇ ਹਾਲਾਤ ਇਹੋ ਜਿਹੇ ਦਿਖ ਰਹੇ ਨੇ।
ਐਸਾ ਕਿ ਪੰਜਾਬ ਦੇ ਸ਼ਹਿਰਾਂ ਦੇ ਅੰਦਰ ਨਾਲਿਆਂ ਦੀ ਸਫਾਈ, ਸੀਵਰ ਦੀ ਸਫਾਈ ਹਰ ਸਾਲ ਹੁੰਦੀ, ਔਰ ਪਿਛਲੇ ਦੋਵਾਂ ਸਾਲਾਂ ਤੋਂ ਨਾ ਨਹਿਰਾਂ ਸਾਫ਼ ਹੋਈਆਂ, ਨਾ ਨਾਲੇ ਸਾਫ਼ ਹੋਏ, ਨਾ ਗੰਦੇ ਨਾਲੇ ਸਾਫ਼ ਹੋਏ ਔਰ ਨਾ ਸ਼ਹਿਰ ਦਾ ਸੀਵਰੇਜ ਸਾਫ਼ ਕੀਤਾ ਗਿਆ। ਸਰਕਾਰ ਕੋਲ ਕੋਈ ਵਿਜ਼ਨ ਹੀ ਨਹੀਂ ਹੈ। ਪੰਜਾਬ ਦੇ ਅੰਦਰ ਹਾਲਾਤ ਨੇ ਕਿ ਸ਼ਹਿਰਾਂ ਦੇ ਅੰਦਰ ਜਲੰਧਰ ਇੱਕ ਸਮਾਰਟ ਸਿਟੀ ਹੈ, ਅੰਮ੍ਰਿਤਸਰ ਸਮਾਰਟ ਸਿਟੀ, ਲੇਕਿਨ ਲੱਗਦਾ ਕਿਸ਼ਤੀ ਲੈ ਕੇ ਜਲੰਧਰ ਅੰਮ੍ਰਿਤਸਰ 'ਚ ਲੋਕਾਂ ਨੂੰ ਕਿਸ਼ਤੀਆਂ ਉਪਲਬਧ ਕਰਾਉਣੀਆਂ ਪੈਣਗੀਆਂ, ਜਿਨ੍ਹਾਂ ਸਥਿਤੀਆਂ 'ਚ ਪੰਜਾਬ ਪਹੁੰਚ ਚੁੱਕਾ।
ਸਰ, ਹਾਲਾਤ ਇਸ ਤਰੀਕੇ ਦੇ ਨੇ, ਵੀਡੀਓ ਵਾਇਰਲ ਹੋ ਰਹੇ ਨੇ, ਲੋਕ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਸਾਡੇ ਘਰ ਦੋ ਮਹੀਨੇ ਤੱਕ ਨਾ ਆਓ ਤੇ ਦੀਵਾਰਾਂ ਖੜੀਆਂ ਕਰ ਰਹੇ ਨੇ ਘਰ ਦੇ ਬਾਹਰ ਔਰ
ਬਹੁਤ ਬੁਰੇ ਹਾਲਾਤ ਨੇ। ਸਰਕਾਰ ਨੂੰ ਤੁਰੰਤ ਸਾਰੇ ਸੀਵਰੇਜ ਸਾਫ਼ ਕਰਾਉਣੇ ਚਾਹੀਦੇ, ਗੰਦੇ ਨਾਲੇ ਸਾਫ਼ ਕਰਾਉਣੇ ਚਾਹੀਦੇ, ਨਹਿਰਾਂ ਸਾਫ਼ ਕਰਾਉਣੀਆਂ ਚਾਹੀਦੀਆਂ, ਸੂਏ ਸਾਫ਼ ਕਰਾਉਣੇ ਚਾਹੀਦੇ, ਤਾਂ ਕਿ ਪੰਜਾਬ ਨੂੰ ਬਾੜ੍ਹ ਵਾਲਾ ਪੰਜਾਬ ਨਾ ਬਣਾ ਦਈਏ।
सर, कल बाई इलेक्शन भी है हिमाचल और पंजाब में।
ਐਸਾ ਹੈ ਕਿ ਨਿਸ਼ਚਿਤ ਰੂਪ ਚ ਬਾਈ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਬਹੁਤ ਤੇਜ਼ੀ ਨਾਲ ਲੋਕਾਂ ਦਾ ਦਿਲ ਜਿੱਤ ਚੁੱਕੀ। ਆਮ ਆਦਮੀ ਪਾਰਟੀ ਕਾਂਗਰਸ ਦਾ ਹਰਨਾ ਤੈਅ ਹੈ। ਅਕਾਲੀ ਦਲ ਪਹਿਲੇ ਹੀ ਆਪਣਾ ਕੈਂਡੀਡੇਟ ਵਿਡਰਾਅ ਕਰ ਚੁੱਕਾ। ਇਹ ਸਾਰੀਆਂ ਸਥਿਤੀਆਂ ਦੇ ਅੰਦਰ ਜਨਤਾ ਬਦਲਾਵ ਚਾਹੁੰਦੀ ਹੈ, ਜਨਤਾ ਸੰਦੇਸ਼ ਦੇਣਾ ਚਾਹੁੰਦੀ ਹੈ ਔਰ ਉਹ ਸੰਦੇਸ਼ ਸ਼੍ਰੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਾਹੀਂ ਦੇਣਾ ਚਾਹੁੰਦੀ ਹੈ ਔਰ ਪੰਜਾਬ ਇਹਨਾਂ ਤਰਾਸਦੀਆਂ ਚੋਂ ਨਿਕਲ ਸਕੇ, ਇਹ ਦੋ ਦੋਹਰੇ ਚਿਹਰੇ ਵਾਲੇ ਲੋਕਾਂ ਦੇ ਤਰਾਸਦੀ ਚੋਂ ਨਿਕਲ ਸਕੇ। ਇਸ ਪਿੱਛੇ ਪੰਜਾਬ ਦੀ ਜਨਤਾ, ਜਲੰਧਰ ਦੀ ਜਨਤਾ ਸ਼੍ਰੀ ਨਰਿੰਦਰ ਮੋਦੀ ਜੀ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇ ਕੇ ਜਿਤਾ ਰਹੀ ਹੈ।
ठीक है।